ਮੇਰੀ ਸਾਰੇ ਯੂਟਿਊਬ ਫੈਮਿਲੀ ਮੇਰੇ ਵੱਲੋਂ ਹੱਥ ਬੰਨ੍ਹ ਕੇ ਜੈ ਸ਼੍ਰੀ ਰਾਮ। ਤੇ ਭਰਾਵੋ, ਗੱਲਾਂ ਕਰਾਂਗੇ ਪੰਜ, ਤੇ ਪੰਜ ਹੀ ਗੱਲਾਂ ਕਰਾਂਗੇ ਮੁੱਦੇ ਦੀਆਂ, ਕੋਈ ਇੱਧਰ ਦੀ ਗੱਲ ਨਹੀਂ ਕਰਾਂਗੇ। ਦੇਖੋ ਜੀ, ਪਹਿਲਾ ਮੁੱਦਾ ਕੀ ਹੈ ਕਿ ਰਿਸ਼ਤੇਦਾਰਾਂ ਨੂੰ ਪੈਸਾ ਉਧਾਰ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ? ਨੰਬਰ 2 ਤੇ ਗੁਆਂਢੀਆਂ ਨਾਲ ਬੋਲਚਾਲ ਰੱਖਣੀ ਚਾਹੀਦੀ ਹੈ ਕਿ ਨਹੀਂ ਰੱਖਣੀ ਚਾਹੀਦੀ? ਨੰਬਰ 3 ਤੇ ਕਰਜ਼ਾ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ? ਨੰਬਰ 4 ਤੇ ਬੁੱਢੀ ਸੱਸ ਦੀਆਂ ਗੱਲਾਂ ਨੂੰ ਕਿੱਦਾਂ ਜਰੀਏ? ਨੰਬਰ 5 ਤੇ ਪੈਸਾ ਕਿੱਦਾਂ ਸੇਵ ਕਰੀਏ? ਜਵਾਬ ਦੇਣ ਲੱਗਾ ਭਾਜੀ, ਜਵਾਬ ਨੂੰ ਗੌਰ ਨਾਲ ਸੁਣਨਾ ਹੈ ਤੇ ਵੀਡੀਓ ਪੂਰਾ ਪੂਰਾ ਦੇਖਣਾ ਹੈ। ਨੰਬਰ 1 ਤੇ ਪਹਿਲਾ ਸਵਾਲ ਕਿ ਰਿਸ਼ਤੇਦਾਰਾਂ ਨੂੰ ਪੈਸਾ ਉਧਾਰ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ? ਮੇਰੇ ਵੀਰੋ, ਦੇਖੋ, ਰਿਸ਼ਤੇਦਾਰ ਸਾਰੇ ਆਪਣੇ ਜਿੰਨੇ ਵੀ ਹੈ, ਉਹਦੇ ਨਾਲ ਤੁਹਾਨੂੰ ਮਿਲ ਕੇ ਚੱਲਣੇ ਪੈਣਾ ਹੈ। ਇਹ ਮੁੱਠੀ ਇੱਦਾਂ ਰਹੇਗੀ ਤੇ ਤਾਂ ਗੱਲ ਬਣਨੀ ਹੈ, ਜੇ ਇੱਦਾਂ ਹੋਈ ਖਿੱਲਰ ਗਈ ਤੇ ਲੋਕਾਂ ਨੇ ਪਾੜ ਪਾ ਦੇਣੇ ਆ। ਰਿਸ਼ਤੇਦਾਰ ਨੂੰ ਨੰਬਰ 1 ਤੇ ਇਹ ਦੇਖਣਾ, ਜਿੱਲੇ ਲੋੜ ਪੈਂਦੀ ਹੈ ਤੇ ਤੁਹਾਨੂੰ ਪੈਸਾ ਉਹਨੂੰ ਦੇਣਾ ਹੀ ਪੈਣਾ ਹੈ, ਭਾਵੇਂ ਰਿਸ਼ਤੇਦਾਰ ਕਿਹੋ ਜਿਹਾ ਵੀ ਹੈ, ਤੇ ਹੈਲਪ ਕਰਨੀ ਪੈਣੀ ਹੈ। ਤੁਸੀਂ ਨਹੀਂ ਕਰਨੀ ਤੇ ਕਿਹਨੇ ਕਰਨੀ ਹੈ? ਤੇ ਨੰਬਰ 1 ਤੇ ਪੈਸਾ ਜੇ ਦੇਣਾ ਤੇ ਸਮਝ ਲਓ ਉਹ ਮੰਗਣ ਦੇ ਮੂਡ 'ਚ ਨਹੀਂ ਰੱਖਣਾ ਫਿਰ ਉਹਨੂੰ। ਵੀ ਦੇਤਾ, ਦੇਤਾ ਵੀ, ਇਹ ਨਹੀਂ ਕਹਿਣਾ ਵੀ ਜੇ ਦੇਤਾ ਅਭੀ ਦੇ, ਅਭੀ ਦੇ, ਉਹ ਕੰਮ ਨਹੀਂ ਭਰਾਵੋ ਕਰਨਾ। ਤੇ ਜੇ ਕੋਈ ਮੁਸੀਬਤ 'ਚ ਹੈ ਰਿਸ਼ਤੇਦਾਰ, ਉਹਨੂੰ ਪੈਸਾ ਜ਼ਰੂਰ ਦਿਓ ਤੇ ਇਸ ਨੀਤ ਨਾਲ ਦਿਓ ਵੀ ਮੈਂ ਕੱਲ੍ਹ ਨੂੰ ਉਹਦੇ ਕੋਲ ਪੈਸਾ ਨਹੀਂ ਲੈਣਾ। ਨੰਬਰ 1, ਪਹਿਲਾ ਸਵਾਲ ਦਾ ਜਵਾਬ ਆ ਗਿਆ। ਨੰਬਰ 2 ਦਾ ਸਵਾਲ ਕਿ ਗੁਆਂਢੀ ਨਾਲ ਗੱਲਬਾਤ ਰੱਖਣੀ ਚਾਹੀਦੀ ਹੈ ਕਿ ਨਹੀਂ ਰੱਖਣੀ ਚਾਹੀਦੀ? ਭਰਾਵੋ, ਦੇਖੋ, ਜਦੋਂ ਤੁਹਾਨੂੰ ਰੱਬ ਨਾ ਕਰੇ ਤੁਹਾਡੇ ਘਰ ਆਂਢ ਗੁਆਂਢ ਵਿੱਚ ਭਾਵੇਂ ਕਿੰਨੇ ਵੀ ਤੁਹਾਡੇ ਦੁਸ਼ਮਣ ਹੋਣ, ਕਿੰਨੇ ਵੀ ਵੈਰੀ ਹੋਣ, ਵੀ ਭਾਜੀ ਮੌਕੇ ਤੇ ਗੱਲ, ਮੌਕੇ ਤੇ ਕੰਮ ਆਉਣਾ ਨਹੀਂ ਆਉਣਾ। ਰੱਬ ਨਾ ਕਰੇ ਤੁਹਾਨੂੰ ਕੋਈ, ਤੁਸੀਂ ਘਰ ਇਕੱਲੇ ਹੋ, ਰਾਤ ਦੇ 12 ਵਜੇ ਦੇ ਆ, ਸੱਪ ਹੀ ਲੜ ਜੇ ਤੇ ਕਿਹਨੇ ਤੁਹਾਡੇ ਕੋਲ ਆਉਣਾ? ਕੋਈ ਤੁਹਾਡੇ ਰਿਸ਼ਤੇਦਾਰ ਥੋੜ੍ਹੀ ਆਉਣਾ, ਕੋਈ ਚੁੱਕ ਕੇ ਕੋਈ ਦੌੜ ਕੇ ਕਿਸੇ ਵੀ ਆਉਣਾ ਤੁਹਾਨੂੰ। ਇਹ ਤੁਹਾਡੀ ਪਹਿਲ ਤੁਹਾਡੇ ਗੁਆਂਢੀਆਂ ਨੇ ਹੀ ਕਰਨੀ ਹੈ ਭਾਜੀ। ਤੇ ਭਰਾਵੋ, ਗੁਆਂਢੀਆਂ ਨੂੰ ਜੇ ਨਹੀਂ ਚੰਗੇ ਲੱਗੇ ਤੇ ਘੱਟ ਬੋਲੋ, ਕੋਈ ਗੱਲ ਨਹੀਂ, ਪਰ ਬੋਲੋ ਸਹੀ। ਇਹ ਨਹੀਂ ਹੈ ਕਿ ਇੱਕੋ ਵਾਰੀ ਬਾਈਕਾਟ ਹੀ ਕਰਨਾ, ਉਹ ਬਾਈਕਾਟ ਕਰਨਾ ਵੀ ਹੱਲ ਨਹੀਂ। ਤੇ ਭਰਾਵੋ, ਉਹਦੇ ਨਾਲ ਬੋਲਚਾਲ ਰੱਖਿਆ ਕਰੋ। ਸਵਾਲ ਨੰਬਰ ਦੂਜੇ ਦਾ ਵੀ ਜਵਾਬ ਤੁਹਾਡਾ ਮੈਂ ਦੇ ਦਿੱਤਾ। ਨੰਬਰ 3 ਦਾ ਸਵਾਲ ਆ ਗਿਆ ਤੁਹਾਡਾ ਕਿ ਕਰਜ਼ਾ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ? ਭਰਾਵੋ, ਮੈਂ ਸਵਾਲ ਦਾ ਜਵਾਬ ਬੜੇ ਗੌਰ ਨਾਲ ਦੇਣ ਲੱਗਾ ਤੇ ਸਵਾਲ ਨੂੰ ਗੌਰ ਨਾਲ ਸੁਣਨਾ ਮੇਰੇ ਭਰਾਵਾਂ ਨੇ। ਤੇ ਦੇਖੋ ਭਾਜੀ, ਗੱਲ ਹੈ ਕਰਜ਼ੇ ਦੀ। ਕਰਜ਼ਾ ਦੇਖੋ, ਜੇ ਤੇ ਕਰਜ਼ਾ ਕੋਈ ਚੰਗੇ ਕੰਮ ਤੇ ਲੈਣਾ, ਫਿਰ ਤੇ ਭਾਈ ਸੱਦ ਕੇ ਲਵੋ, ਠੀਕ ਹੈ ਨਾ? ਜੇ ਕੋਈ ਰੱਬ ਨਾ ਕਰੇ ਕਿਸੇ ਨੂੰ ਜ਼ਰੂਰਤ ਪੈ ਗਈ ਹੈ, ਕੋਈ ਬਿਮਾਰ ਪੈ ਗਿਆ, ਐਮਰਜੈਂਸੀ ਪੈ ਗਈ ਹੈ, ਕਰਜ਼ਾ ਲੈਣ ਦੇ ਤੁਸੀਂ ਲੈ ਸਕਦੇ ਹੋ, ਪਰ ਲੈਣੇ ਪੈਣਾ, ਫਿਰ ਕੀ ਕਰਨਾ, ਕਿੱਧਰ ਜਾਣਾ ਫਿਰ? ਕਰਜ਼ਾ ਲੈ ਸਕਦੇ ਹੋ। ਤੇ ਜੇ ਕਹੋ ਵੀ ਕਰਜ਼ਾ ਲੈ ਕੇ ਤੁਸੀਂ ਇੱਧਰ ਉੱਧਰ ਹੀ ਟੂਰ ਹੀ ਕਰਨੇ ਆ, ਉੱਧਰ ਘੁੰਮ ਲਿਆ, ਉੱਧਰ ਘੁੰਮ ਲਿਆ, ਮੂੰਹ ਚੁੱਕ ਕੇ ਉੱਧਰ ਚੱਲ ਗਏ। ਤੇ ਭਾਜੀ ਫਿਰ ਮੈਂ ਇੱਕੋ ਸਲਾਹ ਦੇਵਾਂਗਾ ਭਾਜੀ, ਮੇਰੀ ਇੱਕੋ ਸਲਾਹ ਆ ਕਰਜ਼ਾ ਲੈਣ ਵਾਲੇ ਨੂੰ, ਭਾਜੀ ਕਰਜ਼ਾ ਤੁਸੀਂ ਦੇਖੋ, ਕਰਜ਼ਾ ਜੇ ਤੁਸੀਂ ਲੈਣ ਜਾਣਾ ਨਾ ਬੈਂਕ 'ਚ, ਤੇ ਚੁੱਪ ਕਰਕੇ ਕਰਿਆਨੇ ਦੀ ਦੁਕਾਨ ਤੇ ਚੰਗੀ ਦੇ ਚੱਲ ਜਾਓ, ਉਹਨੂੰ ਕਹੋ, "ਭਾਜੀ ਇੱਕ ਮੈਨੂੰ ਡੱਬਾ ਦਿਓ ਅਚਾਰ ਦਾ, ਕਿਲੋ ਵਾਲਾ ਜਾਂ 5 ਕਿਲੋ ਦਾ।" ਉਹ ਤੁਹਾਡਾ ਖਿੱਚ ਕੇ 200-400, 500 ਲਾਣਾ, 300 ਲਾਣਾ, ਚੁੱਪ ਕਰਕੇ ਘਰ ਲਿਆਓ। ਤੇ ਜੇ ਭਰਾਵਾ ਗਰੀਬੀ ਵੀ ਹੈ ਰੱਬ ਨੇ ਦਿੱਤੀ ਹੈ ਤਾਂ ਉਹਨੂੰ ਕੱਟੋ ਚੁੱਪ ਕਰਕੇ। ਜੇ ਦਾਲ ਨਹੀਂ ਲੈਣ ਹੁੰਦੀ ਤੇ ਉਹ ਅਚਾਰ ਨਾਲ ਲਵੋ ਤੇ ਗੰਢੇ ਨਾਲ ਰੋਟੀ ਖਾ ਲਓ, ਕੁਛ ਨਹੀਂ ਹੁੰਦਾ। ਕਹਿੰਦੇ ਆਪਣੇ ਢਿੱਡ ਦੇ ਚੁੱਕੋਗੇ ਨਾ ਆਪਣੀ ਕਮੀਜ਼, ਢਿੱਡ ਆਪਣਾ ਨੰਗਾ ਹੁੰਦਾ। ਤੇ ਕਰਜ਼ੇ ਕੁਰਜ਼ੇ ਤੋਂ ਮੇਰੇ ਵੀਰ ਦੂਰ ਰਵੋ। ਇਹ ਕਰਜ਼ਾ ਭਾਜੀ ਤੁਹਾਡਾ ਜਿੰਨਾ ਨਾ ਖਤਰਨਾਕ ਹੈ ਨਾ, ਸੁਣਨ ਕਰਜ਼ਾ ਨਾ ਕਿੰਨਾ ਖਤਰਨਾਕ ਹੈ, ਉਨੇ ਖਤਰਨਾਕ ਫਿਰ ਇਹ ਕੰਮ ਵੀ ਕਰਦਾ ਹੈ। ਤੇ ਤੁਹਾਡੀ ਇੱਜ਼ਤ ਫਿਰ ਚੰਗੀ ਰੋਲ ਦਾ ਬਣਾ ਕੇ ਫਿਰ। ਕਹਿਣ ਦਾ ਭਾਵ ਕਰਜ਼ੇ ਕੁਰਜ਼ੇ ਤੋਂ ਜੇ ਤੇ ਜ਼ਰੂਰਤ ਪੈਂਦੀ ਹੈ ਚੰਗੇ ਕੰਮ ਵਾਸਤੇ, ਬਿਜ਼ਨਸ ਵਾਸਤੇ, ਕਈ ਮੇਰੇ ਭਰਾ ਲੈਂਦੇ ਆ, ਉਹ ਕੋਈ ਬੁਰੀ ਗੱਲ ਥੋੜੀ ਆ ਕੋਈ। ਕਈ ਐਵੇਂ ਮੂੰਹ ਚੁੱਕ ਕੇ ਫਿਰ ਉੱਧਰੋਂ ਲਈ ਜਾਂਦੇ ਆ ਇਹ ਘੁੰਮਣ ਫਿਰਨ ਵਾਸਤੇ। ਉਹ ਮੇਰੇ ਭਰਾਵਾਂ ਨੂੰ, ਮੇਰੇ ਦਿਹਾੜੀਦਾਰ ਗਰੀਬ ਜਿਹੜੇ, ਮੈਂ ਵੀ ਗਰੀਬ ਹੀ ਆ ਭਰਾਵਾ, ਮੈਂ ਕਿਹੜਾ ਅਮੀਰ ਆ। ਉਹਨਾਂ ਨੂੰ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਡੱਬਾ ਅਚਾਰ ਦਾ ਲਿਆਓ ਚੁੱਪ ਕਰਕੇ ਘਰ, ਮਜ਼ੇ ਨਾਲ ਰੋਟੀ ਆਪਣੀ ਖਾਓ, ਜ਼ਿੰਦਗੀ ਗੰਢੇ ਤੋੜ ਕੇ ਮਜ਼ੇ ਨਾਲ ਰਹੋ, ਠੀਕ ਹੈ ਨਾ? ਤੇ ਕਰਜ਼ੇ ਕੁਰਜ਼ੇ ਤੋਂ ਦੂਰ ਰਵੋ ਮੇਰੇ ਭਰਾ। ਉਹ ਕਰਜ਼ਾ ਲੈਣਾ ਸੌਖਾ, ਦੇਣਾ ਬਹੁਤ ਔਖਾ। ਅਗਲੇ ਬਾਂਹ ਦੇ ਕਢਾ ਲੈਂਦੇ ਆ। ਅਗਲਾ ਇਹ ਨਹੀਂ ਦੇਖਦੇ ਵੀ ਤੇਰੀ ਇੱਜ਼ਤ ਆ, ਨਹੀਂ ਦੇਖਦੇ। ਅਗਲੇ ਇੱਕ ਮਿੰਟ ਇੱਜ਼ਤ ਤੇਰੀ ਮਿੱਟੀ ਰੋਲ ਦਿੰਦੇ ਅਗਲੇ। ਠੀਕ ਹੈ ਜੀ। ਅੱਗੇ ਤੁਹਾਡੀ ਆ ਗਿਆ ਵੀ ਨੰਬਰ 4 ਤੇ ਕਹਿੰਦੇ ਵੀ ਹੁਣ ਸੱਸ ਹੋ ਗਈ ਹੈ ਬੁੱਢੀ, ਤੇ ਬੁੱਢੀ ਸੱਸ ਦੀਆਂ ਗੱਲਾਂ ਨੂੰ ਕਿੱਦਾਂ ਜਰੀਏ? ਭਰਾਵੋ, ਸੱਸ ਜਿਹੜੀਆਂ ਮੇਰੀਆਂ ਨੂੰਹਾਂ ਹੁੰਦੀਆਂ, ਉਹਨਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸੱਸ, ਦੇਖੋ, ਜੋ ਬੰਦਾ ਬੁੱਢਾ ਹੋ ਗਿਆ ਤਾਂ ਬੁੱਢੇ ਨੂੰ ਕਈ ਵਾਰੀ ਹੁੰਦਾ ਨਹੀਂ ਗੱਲਾਂ ਕਰਨਾ ਪਤਾ ਲੱਗਦਾ, ਹਨਾ? ਜਦੋਂ ਬੁੱਢਾ ਹੀ ਹੋ ਗਿਆ, ਉਹਨੂੰ ਕੀ ਪਤਾ ਲੱਗਣਾ? ਇਹ ਜਿਹੜੀ ਨੂੰਹਾਂ, ਫਿਰ ਇਹਨਾਂ ਨੇ ਕਹਿਣਾ ਵੀ ਇਹ ਮੇਰੀ ਸੱਸ ਕਪੱਤੀ, ਮੇਰੀ ਇਹ ਕਪੱਤੀ। ਕਪੱਤਾ ਕੋਈ ਨਹੀਂ ਹੁੰਦਾ ਭਰਾਵੋ। ਜੇ ਸੱਸ ਜ਼ਿਆਦਾ ਬੋਲਦੀ ਹੈ ਤੇ ਚੁੱਪ ਕਰਕੇ ਮੂੰਹ ਤੇ ਉਂਗਲ ਰੱਖ ਲਓ, ਕੀ ਹੋਣ ਲੱਗਾ? ਜੇ ਜ਼ਿਆਦਾ ਤੁਹਾਨੂੰ ਲੱਗਦਾ ਵੀ ਮੈਨੂੰ ਸੱਸ ਮੇਰੀ ਮੈਨੂੰ ਡਿਸਟਰਬ ਕਰਨ ਡਈ ਹੈ, ਤੇ ਇੱਧਰੋਂ ਸੁਣ ਲਓ, ਉੱਧਰੋਂ ਕੱਢੋ, ਸੁਣ ਲਓ, ਮੇਰੀ ਮਾਂ ਹੀ ਹੈ। ਕਿਉਂ ਜਿੱਥੋਂ ਤੁਸੀਂ ਵਿਆਹ ਕੇ ਆਂਦੇ ਹੋ, ਤੁਹਾਡੀ ਮਾਂ ਵੀ ਤੁਹਾਨੂੰ ਗਾਲਾਂ ਕੱਢਦੀ ਰਹੀ ਹੈ, ਮਾਰਦੀ ਵੀ ਰਹੀ ਹੈ, ਕੁੱਟਦੀ ਵੀ ਰਹੀ ਹੈ, ਗਲਤ ਕੁੱਟਦੀ ਵੀ ਰਹੀ ਹੈ, ਉੱਥੇ ਇੱਧਰੋਂ ਬੋਲਣ ਹੁੰਦਾ। ਸੱਸ ਨੂੰ ਵੀ ਮਾਂ ਸਮਝਿਆ ਕਰੋ। ਜੇ ਸੱਸ ਤੁਹਾਨੂੰ ਨੂੰਹ ਨਹੀਂ ਸਮਝਦੀ, ਤੁਸੀਂ ਮਾਂ ਸਮਝ ਲਓ। ਇੱਕ ਨੂੰ ਝੁਕ ਜਾਓ, ਤੁਹਾਨੂੰ ਝੁਕਣੇ ਪੈਣਾ। ਤੁਸੀਂ ਝੁਕਦੇ ਨਹੀਂ, ਤੁਸੀਂ ਸੱਸ ਨੂੰ ਸੱਸ, ਤੁਸੀਂ ਕਹਿੰਦੇ ਇਹ ਸੱਸਾ ਸੱਪ। ਇੱਦਾਂ ਨਾ ਕਰਿਆ ਕਰੋ ਮੇਰੇ, ਇਹ ਸਲਾਹ ਹੈ, ਸੱਸ ਨੂੰ ਵੀ ਮਾਨ ਸਨਮਾਨ ਕਰਨੇ ਪੈਂਦਾ, ਉਹਨੂੰ ਵੀ ਉਹਦੀ ਗੱਲਾਂ ਨੂੰ ਜਰਨੇ ਪੈਂਦਾ। ਜਰੋ, ਕੁਛ ਨਹੀਂ ਹੁੰਦਾ, ਇਹਦੇ ਵਿੱਚ ਤੁਹਾਡੇ ਘਰ ਦਾ ਤੇ ਟੱਬਰ ਦੀ ਭਲਾਈ ਹੈ। ਠੀਕ ਹੈ ਜੀ, ਜਵਾਬ ਤੁਹਾਡੀ ਇਹ ਗੱਲ ਦਾ ਵੀ ਆ ਗਿਆ। ਨੰਬਰ 5 ਦੇ ਲਾਸਟ ਸਵਾਲ ਜਵਾਬ ਦੇਣ ਲੱਗਾ ਭਰਾਵੋ, ਕੰਨੇ ਹੋ ਕੇ ਸੁਣਿਓ ਹੁਣ, ਬਾਕੀ ਸਾਰੇ ਜਵਾਬ ਦੇ ਦਿੱਤੇ ਆ ਮੈਂ। ਕਹਿੰਦੇ ਪੈਸਾ ਕਿੱਦਾਂ ਸੇਵ ਕਰੀਏ? ਕਹਿੰਦਾ ਵੀ ਪੈਸਾ ਪੈਸਾ ਹਰ ਕੋਈ ਕਰਦਾ, ਪੈਸਾ ਕਮਾਣਾ ਜਾਂਦਾ ਕੋਈ ਨਹੀਂ।
ਪੈਸਾ ਪੈਸਾ ਵੀ ਕਰਦਾ, ਪੈਸੇ ਨੂੰ ਕਮਾਣਾ ਜਾਂਦਾ ਨਹੀਂ, ਕਮਾਣੇ ਸਾਰੇ ਜਾਂਦੇ, ਪਰ ਸੇਵ ਕਰਨਾ ਕਿਹਨੂੰ ਆਉਂਦਾ ਪੈਸੇ ਨੂੰ। ਇਸ ਕਰਕੇ ਭਰਾਵੋ, ਪੈਸਾ ਵੀ ਕਮਾਓ। ਪੈਸਾ ਤੁਸੀਂ ਸੇਵ ਕਿੱਦਾਂ ਕਰਨਾ? ਘਰ ਦੇ ਖਰਚੇ ਤੇ ਬੜੇ ਆ, ਸੇਵ ਤੇ ਨਹੀਂ ਹੁੰਦੇ, ਪਰ ਫਿਰ ਵੀ ਸੇਵ ਤੁਹਾਨੂੰ ਕਰਨੇ ਪੈਣਾ। ਤੇ ਮੇਰੇ ਭਰਾਵੋ, ਦੇਖੋ, ਪੈਸਾ ਨੂੰ ਸੇਵ ਕਰਨਾ ਵੀ ਸਿੱਖੋ ਤੁਸੀਂ। ਖਰਚੇ ਤੇ ਬਹੁਤ ਹੈ, ਮੈਨੂੰ ਮੰਨਦਾ ਮੈਂ, ਪਰ ਇੱਕ ਕੰਮ ਕਰਨਾ ਮੇਰੇ ਵੀਰੋ, ਮੇਰੀਆਂ ਭੈਣੋ, ਮੇਰੇ ਭਰਾਵੋ, ਮੇਰੇ ਨਿੱਕੇ ਭਰਾਵੋ, ਮੇਰੇ ਵੱਡੇ ਭਰਾਵੋ, ਪੈਸਾ ਸੇਵ ਤੁਸੀਂ ਕਰ ਸਕਦੇ ਹੋ, ਕਿਉਂ ਨਹੀਂ ਕਰ ਸਕਦੇ? ਬਸ ਇੱਕ ਦਿਮਾਗ ਦਾ ਯੂਜ਼ ਕਰੋ। ਇੱਕ ਛੋਟੀ ਜਿਹੀ ਦੁਕਾਨ ਤੋਂ ਇੱਕ ਬੁਗਣੀ ਆਣੀ ਹੈ ਕੋਈ 100, 200 ਦੀ, 250 ਦੀ ਆਣੀ ਵੱਧ ਵੱਧ, ਉਹ ਹੁਣੇ ਜਾ ਕੇ ਲੈ ਕੇ ਆਓ। ਠੀਕ ਹੈ ਜੀ, ਹੁਣੇ ਜਾ ਕੇ ਲੈ ਕੇ ਆਣੀ ਹੈ ਤੇ ਉਹ ਇੱਕ ਰੱਖਣੀ ਹੈ ਆਪਣੇ ਘਰ ਦੇ ਵਿੱਚ, ਅਲਮਾਰੀ 'ਚ ਰੱਖ ਲਓ, ਕਿਤੇ ਵੀ ਰੱਖੋ। ਡੇਲੀ ਦਾ ਉਹ 'ਚ 100 ਰੁਪਇਆ ਪਾਣਾ ਹੀ ਪਾਣਾ, ਭਾਵੇਂ ਮੀਂਹ ਪਵੇ, ਝੱਖੜ ਪਵੇ, ਜਦੋਂ ਦਿਹਾੜੀ ਨਹੀਂ ਲੱਗਦੀ ਉਦੋਂ ਭਾਵੇਂ ਨਾ ਪਾਓ, ਪਰ ਡੇਲੀ ਪਾਓ, ਤਾਂ ਹੀ ਗੱਲ ਬਣਨੀ ਹੈ ਭਾਜੀ, ਨਹੀਂ ਤੇ ਗੱਲ ਨਹੀਂ ਬਣਨੀ ਤੇ ਦੁਨੀਆ ਦੀ ਭੀੜ ਦੇ ਪਿੱਛੇ ਰਹਿ ਜਾਣਾ। ਤੇ ਫਿਰ ਤੇ ਮੇਰੇ ਭਰਾਓ, ਮੈਂ ਆਸ ਕਰਦਾ ਵੀ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਏਗੀ ਤੇ ਮੇਰੀ ਗੱਲਾਂ ਤੁਹਾਨੂੰ ਸਮਝ ਪਈਆਂ ਹੋਣਗੀਆਂ। ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਵੀ ਕਰ ਦਿਆ ਕਰੋ। ਮੈਂ ਤੁਹਾਡਾ ਨਵਾਂ ਭਰਾ YouTube ਤੇ ਨਵਾਂ, ਮੇਰਾ ਚੈਨਲ ਸਬਸਕ੍ਰਾਈਬ ਵੀ ਕਰਿਆ ਕਰੋ ਯਾਰ, ਜਿੱਦਾਂ ਉਹ ਹੁੰਦਾ ਵੀਡੀਓ ਬਣਾਉਣ ਦੀ ਸਾਨੂੰ ਹੋਰ ਅੱਗੇ ਹੌਸਲਾ ਮਿਲਦਾ ਸਾਨੂੰ। ਤੇ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।